ਸਰਬ ਨੌਜਵਾਨ ਸਭਾ ਨੇ ਮਾਈ ਭਾਰਤ ਦੇ ਸਹਿਯੋਗ ਨਾਲ ਮਨਾਇਆ ਕੌਮੀ ਯੂਥ ਸਕਿੱਲਸ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਰਮਨ ਨੈਰਾ, ਨਰਿੰਦਰ ਸੈਣੀ, ਰਾਕੇਸ਼ ਕੋਛੜ, ਮੈਨੇਜਰ ਜਗਜੀਤ ਸੇਠ, ਰਵਿੰਦਰ ਸਿੰਘ ਰਾਏ, ਸ਼ੁਭਮ ਸ਼ਰਮਾ, ਪਰਮਜੀਤ ਰਾਏ, ਹਰਵਿੰਦਰ ਸਿੰਘ, ਚਰਨਜੀਤ ਸਿੰਘ ਚਾਨਾ ਬਰਨਾ, ਮੈਡਮ ਤਨੂ, ਮੈਡਮ ਲਕਸ਼ਮੀ, ਮੈਡਮ ਗੁਰਜੀਤ ਕੌਰ, ਮੈਡਮ ਸਪਨਾ ਸ਼ਾਰਦਾ, ਮੈਡਮ ਆਸ਼ੂ ਬੱਗਾ, ਵੰਸ਼ਿਕਾ, ਭੁਪਿੰਦਰ ਕੌਰ, ਪਵਜੋਤ ਆਦਿ ਹਾਜ਼ਰ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮਾਈ ਭਾਰਤ ਉਸ ਦੇ ਸਹਿਯੋਗ ਦੇ ਨਾਲ ਹੈ। ਸਾਡੇ ਡਿਸਟ੍ਰਿਕਟ ਯੂਥ ਆਫੀਸਰ ਮੈਡਮ ਨੇਹਾ ਸ਼ਰਮਾ ਜੀ, ਉਹਨਾਂ ਦਾ ਵੀ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਸਹਿਯੋਗ ਹੈ। ਔਰ ਇਹ ਗਵਰਨਮੈਂਟ ਆਫ ਇੰਡੀਆ, ਜਿਹੜਾ Ministry of Youth Affairs and Sports, ਇਹ ਉਹਨਾਂ ਦਾ ਪ੍ਰੋਗਰਾਮ ਹੈ ਜਿਹੜਾ ਯੂਥ ਤੱਕ ਅਪਰੋਚ ਹੈ। ਜਿਸ ਤਰ੍ਹਾਂ ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ ਸਾਹਿਬ ਨੇ ਆਪਣੇ ਸ਼ਬਦਾਂ ਦੇ ਵਿੱਚ ਦੱਸਿਆ ਕਿ ਦੇਸ਼ ਕਿਹਦੇ ਨਾਲ ਚੱਲਦਾ? ਯੂਥ ਦੇ ਨਾਲ ਚੱਲਦਾ, ਤੁਹਾਡੇ ਮੋਢਿਆਂ ਦੇ ਉੱਪਰ ਆ। ਅਗਰ ਯੂਥ ਸਾਡਾ ਸਕਿਲਡ ਹੋਊਗਾ ਤਾਂ ਫਿਰ ਆਉਣ ਵਾਲਾ ਸਮਾਂ ਜਿਹੜਾ ਹੈ ਸਾਡਾ, ਉਹ ਵਧੀਆ ਰਹੂਗਾ। ਫਿਊਚਰ ਕਿਸੇ ਵੀ ਮੁਲਕ ਦਾ ਅੱਛਾ ਹੁੰਦਾ। ਅੱਜ ਖੁਸ਼ੀ ਦੀ ਗੱਲ ਹੈ ਕਿ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮਾਣਯੋਗ ਨਾਇਬ ਤਹਿਸੀਲਦਾਰ ਸਾਹਿਬ ਗੁਰਚਰਨ ਸਿੰਘ ਜੀ ਵਿਸ਼ੇਸ਼ ਰੂਪ ਦੇ ਵਿੱਚ ਅੱਜ ਆਏ ਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਫਗਵਾੜੇ ਦੇ ਵਿੱਚੋਂ ਆਏ ਆ, ਇਸ ਕਰਕੇ ਸਰਬ ਨੌਜਵਾਨ ਸਭਾ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਇੱਕ ਸਾਂਝ ਆਪਣੇ ਨਾਇਬ ਸਾਹਿਬ, ਸਾਡੀ ਮੇਨ ਜਿਹੜਾ ਹੈ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਐਕਸ਼ਨ ਔਰ ਅਵੇਅਰਨੈਸ, ਇਹ ਦੋਨੋਂ ਪ੍ਰਕਾਰ ਦੇ ਜਿਹੜੇ ਪ੍ਰੋਜੈਕਟ ਆ ਉਹ ਕਰਦੇ ਰਹੇ ਆ, ਜਿਹੜੀ ਲੋਕਾਂ ਤੱਕ ਅਪਰੋਚ ਹੈ, ਕਿਉਂਕਿ ਮਾਈ ਭਾਰਤ ਦੇ ਨਾਲ ਸਾਡਾ ਸੰਬੰਧ ਹੈ, ਜਿਸ ਨੂੰ ਪਹਿਲਾਂ ਅਸੀਂ ਨਹਿਰੂ ਯੁਵਾ ਕੇਂਦਰ ਕਹਿੰਦੇ ਸੀਗੇ। ਤੋ ਉਹ ਹਮੇਸ਼ਾ ਹੀ ਉਹਦੇ ਪ੍ਰੋਗਰਾਮ ਜਿਹੜੇ ਹੁੰਦੇ ਆ, ਉਹ ਦੇਸ਼ ਨੂੰ ਜੋੜਨ ਵਾਲੇ ਹੁੰਦੇ ਆ। ਇਸ ਕਰਕੇ ਉਹ ਪ੍ਰੋਗਰਾਮ ਅਸੀਂ ਉਹਨਾਂ ਦੀ ਇੱਕ NGO type ਅਸੀਂ ਉਹਨਾਂ ਦੇ ਨਾਲ ਅਟੈਚ ਹੈਗੇ ਆ, ਉਹਨਾਂ ਦੀ ਰੈਕੋਗਨੀਸ਼ਨ ਜਾਂ ਐਫੀਲੀਏਸ਼ਨ ਜਿਹੜੀ ਸਾਡੇ ਕੋਲ ਆ, ਔਰ ਅਸੀਂ ਉਹ ਸੰਦੇਸ਼ ਜਿਹੜਾ ਉਹਨਾਂ ਦਾ, ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਸੰਦੇਸ਼ ਹੈ, ਉਹ ਆਪਣੇ ਮਾਸ ਲੈਵਲ ਦੇ ਉੱਪਰ ਜਾਂ ਆਮ ਪਬਲਿਕ ਦੇ ਵਿੱਚ ਜਿਹੜਾ ਪਹੁੰਚਾਉਣ ਦਾ ਅਸੀਂ ਜਿਹੜਾ ਪ੍ਰਯਾਸ ਕਰਦੇ ਹਾਂ। ਤੋ ਸਕਿੱਲ ਦੀ ਗੱਲ ਕਰਦੇ ਹਾਂ, ਯੂਥ ਇੱਕ ਇਹੋ ਜਿਹੀ ਫੇਜ਼ ਹੈ ਜ਼ਿੰਦਗੀ ਦੀ ਜਿਸ ਦੇ ਵਿੱਚ ਸਕਿੱਲ ਜਿਹੜਾ ਅਪਣਾਉਣਾ ਇੱਕ ਮਜਬੂਰੀ ਵੀ ਹੁੰਦੀ ਆ ਔਰ ਸਕਿੱਲ ਅਪਣਾਉਣਾ ਉਸ ਵੇਲੇ ਇੱਕ ਤਾਂਘ ਹੁੰਦੀ ਆ ਕਿਸੇ ਵੀ ਯੂਥ ਦੇ ਵਿੱਚ ਜਿਹੜੀ ਆ। ਔਰ ਜਿੱਦਾਂ ਮੈਂ ਇਸ ਵੇਲੇ ਮੈਂ ਵੀਡੀਓ ਐਡੀਟਿੰਗ ਜਿਹੜੀ ਸਿੱਖਣਾ ਚਾਹੁੰਦਾ, ਲੇਕਿਨ ਉਹ ਮੈਨੂੰ ਸਮਾਂ ਬੜਾ ਲੱਗਦਾ। ਮੈਂ ਜਿਹੜਾ ਸਾਡਾ ਕੋਈ ਵੀ ਹੈ, ਜਿੱਦਾਂ ਹੁਣੀ ਜਸ਼ ਉਹਨਾਂ ਦੇ ਕੋਲੋਂ ਸਿੱਖਦਾ ਸੀ ਸਕਿੱਲ, ਵੀ ਇਹਨਾਂ ਦੀ ਫੋਟੋ ਜਿਹੜਾ ਵਾ ਉਹ ਸਾਫ਼ ਆਉਂਦੀ ਹੈ, ਸਾਡੀ ਫੋਟੋ ਡਲ ਆਉਂਦੀ ਹੈ। ਤਾਂ ਹੁਣੀ ਇਹਨਾਂ ਨੂੰ ਮੈਂ ਦੱਸਿਆ ਵੀ ਇਹ ਸਕਿੱਲ ਜਿਹੜੀ ਆ ਵੀ ਜਿਸ ਵੇਲੇ ਅਸੀਂ ਕੈਮਰਾ ਔਨ ਕਰਦੇ ਆ, ਉਸੇ ਵੇਲੇ ਉਹ ਸੂਰਜ ਇੱਕ ਦਿਖਦਾ ਵਿੱਚ, ਤਾਂ ਤੁਸੀਂ ਲਾਈਟ ਵਧਾਉਣੀ ਹੈ ਕਿ ਘਟਾਉਣੀ ਆ, ਉਹ ਉਹਨਾਂ ਦੇ ਕੋਲ ਸੈਂਸ ਹੈ, ਹਨਾ। ਇਹ ਵੀ ਇੱਕ ਸਕਿੱਲ ਹੈ। ਉਹ ਅਸੀਂ ਸਿੱਧੀ ਖਿੱਚਦੇ ਆ, ਇਹ ਨਾਲ ਜਿਹੜਾ ਟੂਲ ਆ ਉਹ ਇਸਤੇਮਾਲ ਕਰਦੇ ਆ। ਬਸ ਇਹ ਟੂਲਸ ਆ ਜਿਹੜੇ, ਸਕਿੱਲ ਜਿਹੜੇ ਆ, ਉਹਦਾ ਇਸਤੇਮਾਲ ਅਸੀਂ ਕਰਨਾ ਹੁੰਦਾ ਨਹੀਂ।
ਅਗਰ ਸਕਿੱਲ ਦੇਖੀਏ, ਮੈਂ ਫਿਰ ਉਹਨਾਂ ਸ਼ਬਦਾਂ ਦੇ ਵਿੱਚ ਆਉਣਾ ਕਿ ਜ਼ਿੰਦਗੀ ਦੇ ਬਹੁਤ ਸਾਰੇ ਐਸਪੈਕਟ ਜਾਂ ਬਹੁਤ ਸਾਰੇ ਜਿਹੜੇ ਆ ਡਾਇਮੈਂਸ਼ਨਸ ਹੈਗੀਆਂ, ਜਿਨ੍ਹਾਂ ਦੇ ਵਿੱਚ ਹਰ ਇਨਸਾਨ ਕਿਤੇ ਨਾ ਕਿਤੇ ਜਿਹੜਾ ਫਿੱਟ ਹੋ ਜਾਂਦਾ। ਕੋਈ ਇਨਸਾਨ ਇਦਾਂ ਦੇ ਹੁੰਦੇ ਜਿਨ੍ਹਾਂ ਦੇ ਕੋਲ ਬੋਲਣ ਦੀ ਸਕਿੱਲ ਬਹੁਤ ਅੱਛੀ ਹੁੰਦੀ ਹੈ। ਜਦੋਂ ਬੋਲਦੇ ਆ, ਸਾਨੂੰ ਇਦਾਂ ਲੱਗਦਾ ਯਾਰ, ਇਹਦੀਆਂ ਗੱਲਾਂ ਅਸੀਂ ਸੁਣਦੇ ਜਾਈਏ, ਠੀਕ ਹੈ। ਕੁਝ ਲੋਕ ਕੰਮ ਕਰਦੇ ਆ, ਅਸੀਂ ਉਹਨਾਂ ਦੇ ਕੰਮ ਤੋਂ ਬੜਾ ਪ੍ਰਭਾਵਿਤ ਹੁੰਦੇ ਆ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੀ ਇਦਾਂ ਦਾ ਹੁੰਦਾ। ਕਈ ਵਾਰੀ ਕੋਈ ਡਾਕਟਰ ਲੋਕ ਜਿਹੜੇ ਆ, ਇਹ ਇੱਕ ਸਕਿੱਲ ਜਿਹੜੀ ਵਧੀਆ ਵਧੀਆ ਸਰ, ਉਹ ਲੇਡੀ ਇੱਕ ਮਤਲਬ ਡਾਕਟਰ ਦੇ ਕੋਲ ਜਾਂਦੀ ਆ, ਕਹਿੰਦੀ ਮੇਰੇ ਕੋਲ ਹਿੱਲ ਨਹੀਂ ਹੁੰਦਾ ਮਾੜਾ ਵੀ। ਅੱਛਾ, ਉਹ ਡਾਕਟਰ ਸਾਹਿਬ ਨੇ ਨਾ ਥੋੜ੍ਹੀ ਦੇਰ ਦੇਖਿਆ ਉਹਦੇ ਹੱਥ, ਮਗਰੋਂ ਇੱਕ ਡੰਡਾ ਚੱਕਿਆ। ਉਹ ਲੇਡੀ ਨੂੰ ਇਦਾਂ ਲੱਗਾ ਵੀ ਹੁਣ ਮੇਰੇ ਡੰਡਾ ਠੋਕਣ ਲੱਗਾ। ਜਦੋਂ ਉਹਨੇ ਪਿੱਛੋਂ ਨਾ ਡੰਡਾ ਪੂਰਾ ਐਕਸ਼ਨ, ਉਹ ਫਟਾਫਟ ਲੇਡੀ ਝੁਕ ਗਈ ਤੇ ਡੰਡਾ ਉੱਪਰ ਦੀ ਨਿਕਲ ਜਾਵੇ। ਕਹਿੰਦਾ, ਕਿੱਦਾਂ ਬੀਬੀ, ਆ ਮੂਵਮੈਂਟ ਆਉਣੀ ਸ਼ੁਰੂ ਹੋ ਗਈ ਤੇ ਠੀਕ ਹੈ। ਖੈਰ, ਉਹ ਹਰ ਕਿਤੇ ਤਾਂ ਅਪਲਾਈ ਨਹੀਂ ਕੀਤਾ ਜਾ ਸਕਦਾ। ਉਹ ਡਾਕਟਰ ਦੇ ਕੋਲ ਆਪਣੀ ਇੱਕ ਸਕਿੱਲ ਸੀ, ਉਹਨੂੰ ਪਤਾ ਵਾ ਕਿ ਇਸ
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਸਟੂਡੈਂਟ ਹਾਂ। ਇਸ ਐਨਜੀਓ ਨਾਲ ਮੈਂ ਜੁਆਇਨ ਕੀਤਾ ਸੀ ਕਿਉਂਕਿ ਮੇਰਾ ਇੱਕ ਕਮਿਊਨਿਟੀ ਡਿਵੈਲਪਮੈਂਟ ਪ੍ਰੋਜੈਕਟ ਹੈ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ ਯੂਥ ਸਕਿੱਲਸ ਦੇ ਬਾਰੇ। ਬਹੁਤ ਸਾਰੀ ਸਕਿੱਲਸ ਹੈ, ਡਰਾਈਵਿੰਗ ਹੈ, ਲਿਸਨਿੰਗ ਹੈ, ਸਪੀਕਿੰਗ ਹੈ, ਬਹੁਤ ਸਾਰੀਆਂ ਸਕਿੱਲਸ ਆ ਜਿਹਨੂੰ ਸਾਨੂੰ ਸਿੱਖਣਾ ਚਾਹੀਦਾ ਹੈ, ਠੀਕ ਹੈ, ਜਿਹਨੂੰ ਐਜ਼ ਅ ਪ੍ਰੋਫੈਸ਼ਨ ਵੀ ਤੁਸੀਂ ਬਣਾ ਸਕਦੇ ਆ। ਲਾਈਕ ਜੋ ਇਸ ਐਨਜੀਓ ਦਾ ਕੰਮ ਹੈ ਕਿ ਉਹ ਬਹੁਤ ਸਾਰੀਆਂ ਗਰਲਸ ਨੂੰ ਅਲੱਗ-ਅਲੱਗ ਪ੍ਰੋਫੈਸ਼ਨਸ ਬਾਰੇ ਦੱਸਦੇ ਆ, ਜਿਨ੍ਹਾਂ ਕਰਕੇ ਉਹ ਆਪਣਾ ਸੈਲਫ ਡਿਪੈਂਡੈਂਟ ਹੁੰਦੇ ਆ, ਠੀਕ ਹੈ, ਕਿਸੇ ਹੋਰ ਤੇ ਤੁਸੀਂ ਡਿਪੈਂਡੈਂਟ ਨਹੀਂ ਹੁੰਦੇ। ਸੋ ਅੱਜ ਜਿਸ ਸਕਿੱਲ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਹਾਂ, that is nutrition. I'm sure ਤੁਹਾਨੂੰ ਪਤਾ ਹੋਗਾ ਕਿ ਨਿਊਟ੍ਰੀਸ਼ਨ ਕਿਹਨੂੰ ਕਹਿੰਦੇ ਆ, ਕਿ ਅਸੀਂ ਜੋ ਚੀਜ਼ ਖਾਂਦੇ ਆ, ਉਹ ਖੁਰਾਕ ਸਾਨੂੰ ਕੀ ਫਾਇਦਾ ਦਿੰਦੀ ਹੈ, ਸਾਡੇ ਸਰੀਰ 'ਚ ਕੀ ਫਾਇਦਾ ਹੁੰਦਾ ਹੈ, ਉਹਨੂੰ ਅਸੀਂ ਨਿਊਟ੍ਰੀਸ਼ਨ ਕਹਿੰਦੇ ਆ। ਨਿਊਟ੍ਰੀਸ਼ਨ ਇੱਕ ਐਦਾਂ ਦੀ ਸਕਿੱਲ ਹੈ ਜਿਹੜੀ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ, ਕਿਉਂਕਿ ਇਸ ਸਕਿੱਲ ਦੇ ਨਾਲ ਹੀ ਤੁਸੀਂ ਬਾਕੀਆਂ ਸਕਿੱਲਸ ਸਿੱਖ ਸਕਦੇ ਆ। ਤੁਸੀਂ ਆਪਣੀ ਹੈਲਥ ਦਾ ਧਿਆਨ ਰੱਖੋਗੇ ਤਾਂ ਹੀ ਬਾਕੀਆਂ ਸਕਿੱਲਸ ਤੁਸੀਂ ਆਪਣੀ ਫੁੱਲ ਐਨਰਜੀ ਨਾਲ ਸਿੱਖ ਪਾਓਗੇ, ਉਸ ਸਕਿੱਲਸ ਤੇ ਤੁਸੀਂ ਧਿਆਨ ਦੇ ਸਕਦੇ ਆ। ਹੁਣ ਜੇ ਮੈਂ ਨਿਊਟ੍ਰੀਸ਼ਨ ਦੀ ਗੱਲ ਕਰਾਂ, ਬਹੁਤ ਬੇਸਿਕ ਨੌਲੇਜ ਜੇ ਮੈਂ ਤੁਹਾਨੂੰ ਦਵਾਂ ਕਿ I just want to ask ਕਿ ਤੁਹਾਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਪੂਰੇ ਦਿਨ ਦੇ ਵਿੱਚ ਇੱਕ ਹੁੰਦੇ ਆ ਨਾ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਆ ਪੋਸ਼ਕ ਤੱਤ, ਨਿਊਟ੍ਰੀਐਂਟਸ ਜਿਹਨੂੰ ਅਸੀਂ ਕਹਿੰਦੇ ਆ, ਜਿੱਦਾਂ ਕਾਰਬੋਹਾਈਡਰੇਟਸ ਹੁੰਦਾ, ਪ੍ਰੋਟੀਨਸ ਹੁੰਦਾ, ਫੈਟਸ ਹੁੰਦੇ ਆ, ਵਾਈਟਾਮਿਨਸ ਹੁੰਦੇ ਆ, ਮਿਨਰਲਸ ਹੁੰਦੇ ਆ। ਇਹ ਸਾਨੂੰ ਪੂਰੀ ਜਿਹੜਾ ਸਾਡਾ ਦਿਨ ਦਾ ਸ਼ਡਿਊਲ ਹੈ, ਮੀਲ ਸ਼ਡਿਊਲ ਹੈ, ਉਸ ਚੀਜ਼ ਦੇ ਵਿੱਚ ਸਾਨੂੰ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਹਨ। ਜੇ ਮੈਂ ਬਹੁਤ ਸ਼ਾਰਟ ਦੇ ਵਿੱਚ ਇੱਕ ਬੇਸਿਕ ਇਨਫੋਰਮੇਸ਼ਨ ਮੈਂ ਜਸਟ ਤੁਹਾਨੂੰ ਗਰਲਸ ਨੂੰ ਦੇਣਾ ਚਾਹੁੰਦੀ ਹਾਂ ਕਿ ਜੇ ਅਸੀਂ ਕਾਰਬੋਹਾਈਡਰੇਟਸ ਦੀ ਗੱਲ ਕਰਦੇ ਹਾਂ, ਕਾਰਬੋਹਾਈਡਰੇਟਸ ਇੱਦਾਂ ਦਾ ਪੋਸ਼ਕ ਤੱਤ ਹੈ ਜੋ ਕਿ ਸਾਨੂੰ ਐਨਰਜੀ ਦਿੰਦਾ ਹੈ, ਠੀਕ ਆ। ਜੇ ਅਸੀਂ ਬਹੁਤ ਸਾਰੇ, ਜੇ ਮੈਂ ਹਿਊਮਨਸ ਦੀ ਗੱਲ ਕਰਾਂ ਤਾਂ ਕੀ ਕਹਿੰਦੇ ਆ ਕਿ ਮੈਂ ਅੱਜ ਆਪਣਾ ਬ੍ਰੇਕਫਾਸਟ ਮਿਸ ਕਰਤਾ। No, that is wrong. ਬਹੁਤ ਜ਼ਿਆਦਾ ਗਲਤ ਗੱਲ ਹੈ। ਸਾਨੂੰ ਕਦੇ ਵੀ ਆਪਣਾ ਬ੍ਰੇਕਫਾਸਟ, ਨਾਸ਼ਤਾ ਜਿਹਨੂੰ ਕਹਿੰਦੇ, ਕਦੇ ਵੀ ਮਿਸ ਨਹੀਂ ਕਰਨਾ ਚਾਹੀਦਾ। ਤੁਸੀਂ ਬਹੁਤ ਹੈਲਦੀ ਬ੍ਰੇਕਫਾਸਟ ਕਰੋ ਜਿਹਦੇ ਨਾਲ ਤੁਹਾਨੂੰ ਪੂਰਾ ਦਿਨ ਐਨਰਜੀ ਮਿਲੇ ਤੇ ਤੁਸੀਂ ਪੂਰੇ ਦਿਨ ਐਦਾਂ ਦੇ ਪ੍ਰੋਡਕਟਿਵ ਕੰਮ ਕਰੋ ਜਿਹਦੇ ਨਾਲ ਤੁਸੀਂ ਹੋਰ ਬਹੁਤ ਸਾਰੀਆਂ ਸਕਿੱਲਸ ਸਿੱਖ ਸਕਦੇ ਹੋ।
ਜਿੱਦਾਂ ਜੇ ਆਪਾਂ ਬ੍ਰੇਕਫਾਸਟ ਦੇ ਵਿੱਚ ਕਾਰਬੋਹਾਈਡਰੇਟਸ ਲੈਂਦੇ ਹਾਂ, ਪ੍ਰੋਟੀਨਸ ਲੈਂਦੇ ਹਾਂ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ। ਪ੍ਰੋਟੀਨਸ ਦਾ ਕੰਮ ਕੀ ਹੁੰਦਾ ਹੈ? ਸਾਡੀ ਬਾਡੀ ਨੂੰ ਸਟਰੋਂਗ ਬਣਾਉਣਾ, ਸਾਡੇ ਮਸਲਸ ਨੂੰ ਬਿਲਡ ਅਪ ਕਰਨਾ। ਫਿਰ ਵਿਟਾਮਿਨਸ, ਮਿਨਰਲਸ ਦਾ ਹੁੰਦਾ ਹੈ ਜੋ ਸਾਡੇ ਹੋਰ ਬਹੁਤ ਸਾਰੇ ਸਾਨੂੰ ਬੈਨੀਫਿਟਸ ਦਿੰਦੇ ਹਨ। ਹੁਣ ਜਿਵੇਂ ਇੱਥੇ ਬਹੁਤ ਸਾਰੀ ਗਰਲਸ ਇੱਥੇ ਬੈਠੀਆਂ, so I just want to give them an information ਕਿ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ ਕਿ ਬਹੁਤ ਸਾਰੀਆਂ ਕੁੜੀਆਂ ਦੇ ਵਿੱਚ ਆਇਰਨ ਡੈਫੀਸ਼ੀਐਂਸੀ ਹੋਊਗੀ। ਆਈਮ ਸ਼ੋਰ ਜੇ ਤੁਸੀਂ ਆਪਣਾ ਹੈਲਥ ਚੈੱਕਅਪ ਕਰਾਓਗੇ, ਤੁਹਾਡੇ ਵਿੱਚ ਇੱਕ ਮਿਨਰਲ ਦੀ ਕਮੀ ਹੋਊਗੀ, that is iron deficiency. ਕਿਉਂਕਿ ਹਰ ਮੰਥ ਇੱਕ ਬਲੱਡ ਲਾਸ ਹੁੰਦਾ ਹੈ, ਜਿਹਦੇ ਕਰਕੇ ਕੁੜੀਆਂ ਦੇ ਵਿੱਚ ਕੀ ਹੁੰਦੀ ਹੈ? ਆਇਰਨ ਡੈਫੀਸ਼ੀਐਂਸੀ ਹੁੰਦੀ ਹੈ, ਜਿਹਦੇ ਨਾਲ ਕੀ ਹੁੰਦਾ ਹੈ? ਅਨੀਮੀਆ ਦੀ ਪ੍ਰੋਬਲਮ ਆਉਂਦੀ ਹੈ। ਸੋ ਮੈਂ ਉਹਨਾਂ ਨੂੰ ਇਹੀ ਐਡਵਾਈਸ ਦੇਣਾ ਚਾਹੂੰਗੀ ਕਿ ਤੁਸੀਂ ਆਪਣੀ ਪੂਰੀ ਮੀਲ ਸ਼ਡਿਊਲ ਦੇ ਵਿੱਚ ਆਪਣੇ ਸਾਰੇ ਨਿਊਟ੍ਰੀਐਂਟਸ ਨੂੰ ਪ੍ਰੋਪਰ ਸ਼ਡਿਊਲ ਕਰੋ ਕਿ ਤੁਸੀਂ ਕਾਰਬੋਹਾਈਡਰੇਟਸ ਵੀ ਲੈ ਰਹੇ ਆ, ਤੁਸੀਂ ਪ੍ਰੋਟੀਨਸ ਵੀ ਲੈ ਰਹੇ ਆ, ਫਿਰ ਤੁਸੀਂ ਵਿਟਾਮਿਨਸ, ਮਿਨਰਲਸ, ਜੋ ਕਿ ਸਾਨੂੰ ਹੁਣ ਵਿਟਾਮਿਨਸ, ਮਿਨਰਲਸ ਸਾਨੂੰ ਕਿਸ ਤੋਂ ਮਿਲਦਾ ਹੈ? ਫਲ ਤੋਂ ਮਿਲਦਾ ਹੈ, ਫਰੂਟਸ ਤੋਂ ਮਿਲਦਾ ਹੈ, ਵੈਜੀਟੇਬਲਸ ਤੋਂ ਮਿਲਦਾ ਹੈ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਪ੍ਰੋਪਰ ਨਿਊਟ੍ਰੀਸ਼ਨ ਤੇ ਧਿਆਨ ਦਿਓ, ਕਿਉਂਕਿ ਇੱਕ ਨਿਊਟ੍ਰੀਸ਼ਨ ਐਸੀ ਸਕਿੱਲ ਹੈ ਜਿਹਦੇ ਨਾਲ ਤੁਸੀਂ ਆਪਣੇ ਹੋਰ ਬਹੁਤ ਸਾਰੀਆਂ ਸਕਿੱਲ ਸਿੱਖ ਸਕਦੇ ਹਨ। ਤੇ ਮੈਂ ਬਸ ਇਹੀ ਲਾਸਟ ਦੇ ਵਿੱਚ, ਜ਼ਿਆਦਾ ਲੰਬਾ ਨਾ ਕਰਦੇ ਹੋਏ, ਮੈਂ ਇਹੀ ਲਾਸਟ ਦੇ ਵਿੱਚ ਕਹਿਣਾ ਚਾਹੁੰਦੀ ਹਾਂ ਕਿ ਇੱਕ ਨਿਊਟ੍ਰੀਸ਼ਨ ਤੁਸੀਂ ਆਪਣੀ ਨੌਲੇਜ ਵੀ ਰੱਖੋ ਉਸ ਬਾਰੇ ਤੇ ਦੂਜਿਆਂ ਨੂੰ ਵੀ ਨੌਲੇਜ ਦਿਓ, ਕਿਉਂਕਿ ਇੱਕ ਬਹੁਤ ਵਧੀਆ ਸਕਿੱਲ ਹੈ। ਜੇ ਤੁਸੀਂ ਦੂਜਿਆਂ ਨੂੰ ਵੀ ਇਸ ਬਾਰੇ ਗਿਆਨ ਦਿੰਦੇ ਆ ਤਾਂ ਇਹ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੈ। ਸੋ I hope ਸਾਰਿਆਂ ਨੂੰ ਸਮਝ ਲੱਗੀ ਹੋਊਗੀ ਕਿ ਨਿਊਟ੍ਰੀਸ਼ਨ ਦੀ ਸਾਡੀ ਲਾਈਫ ਦੇ ਵਿੱਚ ਕੀ ਅਹਿਮੀਅਤ ਹੈ। Thank you.
ਸਾਰਿਆਂ ਨੂੰ ਅੱਜ ਵਰਲਡ ਯੂਥ ਸਕਿੱਲਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬੱਚਿਓ, ਆਪਣਾ ਇੰਡੀਆ ਜਿਹੜਾ ਮੋਸਟ ਪਾਪੂਲੇਟਡ ਕੰਟਰੀ ਹੈ ਤੇ ਇੱਥੋਂ ਦਾ ਡੈਮੋਗ੍ਰਾਫਿਕ ਡਿਵੀਡੈਂਡ, ਮਤਲਬ ਯੂਥ, ਤੁਸੀਂ ਉਹ ਸਭ ਤੋਂ ਜ਼ਿਆਦਾ ਹੋ। ਤਾਂ India has the highest demographic dividend, means youth. ਤਾਂ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ ਤੇ ਡੈਮੋਗ੍ਰਾਫਿਕ ਡਿਵੀਡੈਂਡ ਨੂੰ ਅਸੀਂ ਉਦੋਂ ਹੀ ਸਹੀ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ ਜਦੋਂ ਸਾਡੇ ਯੂਥ ਕੋਲੇ ਇੱਕ ਸਕਿੱਲ ਹੋਊਗੀ। ਸਕਿੱਲ ਤੇ ਟੈਲੈਂਟ ਦੇ ਵਿੱਚ ਫਰਕ ਹੁੰਦਾ ਹੈ। ਟੈਲੈਂਟ ਹਮੇਸ਼ਾ ਇਨੇਟ ਹੁੰਦਾ ਹੈ, ਇਨਬੋਰਨ ਹੁੰਦਾ ਹੈ। ਸਕਿੱਲ ਹਮੇਸ਼ਾ ਐਕਵਾਇਰਡ ਹੁੰਦੀ ਹੈ ਤੇ ਸਕਿੱਲ ਤੁਸੀਂ ਵਿਦ ਪ੍ਰੈਕਟਿਸ ਹੀ ਸਿੱਖ ਸਕਦੇ ਹੋ, ਕਿਉਂਕਿ ਪ੍ਰੈਕਟਿਸ ਬੰਦੇ ਨੂੰ ਪਰਫੈਕਟ ਬਣਾਉਂਦੀ ਹੈ। ਜਦੋਂ ਤੱਕ ਤੁਸੀਂ ਕਿਸੇ ਵੀ ਸਕਿੱਲ ਨੂੰ ਸਿੱਖਣ ਵਾਸਤੇ ਉਹਨੂੰ ਪ੍ਰੋਪਰ ਟਾਈਮ ਨਹੀਂ ਦੇ ਰਹੇ ਹੈਗੇ, ਤਾਂ ਤੁਸੀਂ ਉਸ ਦੇ ਵਿੱਚ ਮਹਾਰਤ ਜਿਹੜੀ ਆ ਉਹ ਹਾਸਲ ਨਹੀਂ ਕਰ ਸਕਦੇ। ਤਾਂ ਤੁਸੀਂ ਕੋਈ ਵੀ ਕੰਮ ਸਿੱਖ ਰਹੇ ਹੋ, ਤੁਹਾਨੂੰ ਇਹ ਆਰਗੇਨਾਈਜੇਸ਼ਨ ਜਿਹੜੀ ਹੈ, ਜਿਹੜੀ ਤੁਹਾਨੂੰ ਸਕਿੱਲਸ ਦੀ ਪ੍ਰੈਕਟਿਸ ਕਰਵਾ ਰਹੀ ਹੈ, ਤਾਂ ਤੁਸੀਂ ਉਦੋਂ ਹੀ ਇੱਕ ਬੈਸਟ ਜਿਹੜੇ ਉਹ ਇੱਕ ਸਕਿੱਲਫੁਲ ਯੂਥ ਬਣ ਸਕਦੇ ਹੋ ਜਦੋਂ ਤੁਸੀਂ ਉਸ ਨੂੰ ਇੱਕ ਟਾਈਮ ਦਿਓਗੇ, ਪ੍ਰੈਕਟਿਸ ਕਰੋਗੇ, ਕਿਉਂਕਿ ਹਰ ਇੱਕ ਚੀਜ਼ ਪ੍ਰੈਕਟਿਸ ਮੰਗਦੀ ਹੁੰਦੀ ਹੈ, ਹਰ ਇੱਕ ਚੀਜ਼ ਟਾਈਮ ਮੰਗਦੀ ਹੁੰਦੀ ਹੈ, ਚਾਹੇ ਤੁਹਾਡਾ ਫਿਊਚਰ ਬਣਾਉਣ ਦਾ ਹੋਵੇ, ਚਾਹੇ ਕੋਈ ਰਿਸ਼ਤਾ ਹੋਵੇ, ਚਾਹੇ ਕੋਈ ਤੁਹਾਡੀ ਸਕਿੱਲ ਹੋਵੇ, ਉਹਨੂੰ ਟਾਈਮ ਚਾਹੀਦਾ ਹੁੰਦਾ ਹੈ। ਤਾਂ ਮੈਂ ਇਹੀ ਕਹੂੰਗਾ, ਤੁਸੀਂ ਜੋ ਵੀ ਸਕਿੱਲ ਸਿੱਖ ਰਹੇ ਹੋ, ਉਹਨੂੰ ਪ੍ਰੋਪਰ ਟਾਈਮ ਦਿਓ ਤੇ ਸਕਿੱਲ ਸਿੱਖਣ ਤੋਂ ਪਹਿਲਾਂ ਤੁਹਾਡੇ ਕੋਲ ਮੋਟੀਵੇਸ਼ਨ ਹੋਣੀ ਜ਼ਰੂਰੀ ਹੈ ਕਿ ਤੁਹਾਡੇ ਅੰਦਰ ਉਹ ਚੀਜ਼ ਹੋਵੇ ਵੀ ਮੈਂ ਸਿੱਖਣਾ ਹੈ। ਤੇ ਪਹਿਲੀ ਰਿਕੁਆਇਰਮੈਂਟ ਇਹ ਵੀ ਹੋਵੇ ਕਿ ਤੁਹਾਡੇ ਕੋਲ ਉਸਤਾਦ ਵੀ ਹੋਣਾ ਜ਼ਰੂਰੀ ਹੈ। ਜੇ ਤੁਹਾਡੇ ਕੋਲ ਉਸਤਾਦ ਨਹੀਂ ਹੈਗਾ ਤਾਂ ਤੁਸੀਂ ਸਿੱਖੋਗੇ ਕੀ? ਤੇ ਜਦੋਂ ਤੁਸੀਂ ਕਿਸੇ ਕੰਟਰੋਲਡ ਇਨਵਾਇਰਨਮੈਂਟ ਦੇ ਵਿੱਚ ਕੋਈ ਸਕਿੱਲ ਐਕਵਾਇਰ ਕਰਦੇ ਹੋ, ਤਾਂ ਉੱਥੇ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਾਇਦੇ ਕਾਨੂੰਨ ਹੁੰਦੇ ਨੇ ਜੋ ਸਾਨੂੰ ਫੋਲੋ ਕਰਨੇ ਪੈਂਦੇ ਨੇ। ਤਾਂ ਉਸਤਾਦ ਦੀ ਇੱਜ਼ਤ ਕਰਨੀ ਇੱਕ ਪਹਿਲਾ ਜਿਹੜਾ ਤੁਹਾਡਾ ਉਹ ਇੱਕ ਰੂਲ ਹੈ ਇਸ ਚੀਜ਼ ਦਾ। ਜਦੋਂ ਤੱਕ ਤੁਸੀਂ ਆਪਣੇ ਉਸਤਾਦ ਦੀ ਇੱਜ਼ਤ ਨਹੀਂ ਕਰ ਸਕਦੇ, ਤੁਸੀਂ ਉਹ ਸਕਿੱਲ ਐਕਵਾਇਰ ਨਹੀਂ ਕਰ ਸਕਦੇ। ਤਾਂ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਟੀਚਰ ਤੇ ਇੱਕ ਸਟੂਡੈਂਟ ਦਾ ਰਿਲੇਸ਼ਨ ਹੈ, ਉਹ ਬਹੁਤ ਕੋਰਡੀਅਲ ਤੇ ਬਹੁਤ ਸੁਖਾਵੇਂ ਢੰਗ ਵਾਲਾ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ ਉਸ ਨੂੰ ਸਹੀ ਤਰੀਕੇ ਨਾਲ ਜਿਹੜੀ ਤੁਹਾਡੀ ਸਕਿੱਲ ਹੈ ਉਹਨੂੰ ਅਕਵਾਇਰ ਕਰ ਸਕੋ। ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਜੋ ਵੀ ਤੁਹਾਡਾ ਉਸਤਾਦ ਹੈ, ਚਾਹੇ ਉਹ ਤੁਹਾਡੇ ਤੋਂ ਵੱਡੀ ਉਮਰ ਦਾ ਹੈ, ਚਾਹੇ ਤੁਹਾਡੇ ਤੋਂ ਛੋਟੀ ਉਮਰ ਦਾ ਹੈ, ਜ਼ਰੂਰੀ ਨਹੀਂ ਹੁੰਦਾ ਉਸਤਾਦ ਹਮੇਸ਼ਾ ਵੱਡੀਆਂ ਉਮਰਾਂ ਦੇ ਹੁੰਦੇ ਨੇ। ਕਈ ਵਾਰੀ ਉਸਤਾਦ ਤੁਹਾਡੇ ਤੋਂ ਛੋਟੀ ਉਮਰ ਦਾ ਵੀ ਹੋ ਸਕਦਾ ਹੈ। ਤਾਂ ਤੁਹਾਡੇ ਟੀਚਰ ਦੀ, ਤੁਹਾਡੇ ਉਸਤਾਦ ਦੀ, ਜਦੋਂ ਤੁਸੀਂ ਇੱਕ ਸਕਿੱਲ ਐਕਵਾਇਰ ਕਰ ਰਹੇ ਹੋ, ਉੱਥੇ ਇੱਜ਼ਤ ਕਰੋ ਤੇ ਤਾਂ ਹੀ ਤੁਸੀਂ ਇੱਕ ਸਕਸੈਸਫੁਲ ਜਿਹੜੇ ਹੋ ਉਹ ਯੂਥ ਬਣ ਸਕਦੇ ਹੋ। ਕਿਉਂਕਿ ਜਦੋਂ ਵੀ ਕੋਈ ਵਾਈਟ ਕਾਲਰ ਜੌਬਸ ਜਾਂ ਗੋਲਡਨ ਕਾਲਰ ਜੌਬਸ ਤੁਸੀਂ ਪ੍ਰਾਪਤ ਕਰਨੀਆਂ ਨੇ, ਉਹਦੇ ਵਾਸਤੇ ਤੁਹਾਨੂੰ ਸਕਿੱਲ ਜਿਹੜੀ ਹੈ, ਪੂਰਾ ਸਕਿੱਲਫੁਲ ਹੋਣਾ ਜ਼ਰੂਰੀ ਹੁੰਦਾ ਹੈ। ਤਾਂ ਹੀ ਤੁਹਾਨੂੰ ਇੱਕ ਚੰਗੀਆਂ ਚੰਗੀਆਂ ਜੌਬਸ ਜਾਂ ਫਿਰ ਸੈਲਫ ਡਿਪੈਂਡੈਂਟ ਬਣਨਾ ਹੈ, ਉਦੋਂ ਵੀ ਤੁਸੀਂ ਸਕਿੱਲ ਜੇ ਤੁਹਾਡੇ ਕੋਲ ਹੋਊਗੀ ਤਾਂ ਹੀ ਤੁਸੀਂ ਮਤਲਬ ਸਕਸੈਸ ਪ੍ਰਾਪਤ ਕਰ ਸਕੋਗੇ। ਕਿਉਂਕਿ ਅਕਸਰ ਦੇਖਿਆ ਜਾਂਦਾ ਹੈ, ਜਾਂ ਬੰਦਾ ਸਕਸੈਸਫੁਲ ਹੁੰਦਾ ਹੈ ਕਿਸੇ ਵੀ ਐਫਰਟ ਦੇ ਵਿੱਚ ਜਾਂ ਉਹ ਅਨਸਕਸੈਸਫੁਲ ਹੁੰਦਾ ਹੈ। ਜਦੋਂ ਆਪਾਂ ਕਿਸੇ ਐਫਰਟ ਦੇ ਵਿੱਚ ਸਕਸੈਸਫੁਲ ਹੁੰਦੇ ਆ ਤਾਂ ਉਹ ਆਪਣੇ ਕੌਨਫੀਡੈਂਸ ਲੈਵਲ ਨੂੰ ਇਨਕਰੀਜ਼ ਕਰ ਦਿੰਦਾ ਹੈ, ਹਨਾ? ਸਕਸੈਸ ਆਪਾਂ ਨੂੰ ਆਪਣੇ 'ਚ ਕੌਨਫੀਡੈਂਸ ਇੰਨਾ ਕੁ ਭਰ ਦਿੰਦੀ ਹੈ, ਆਪਾਂ ਮਤਲਬ ਇੱਕ ਹੋਰ
ਛੋਟੀ ਜਿਹੀ ਇਸ ਸੰਬੰਧ ਵਿੱਚ ਗਜ਼ਲ ਲਿਖੀ ਹੈ, ਮੈਂ ਉਹੀ ਪੇਸ਼ ਕਰਾਂਗਾ। ਵੈਸੇ ਤਾਂ ਯੂਥ ਬਾਰੇ ਦੱਸ ਦਿੱਤਾ ਹੈਗਾ ਕਿ ਯੂਥ ਨੂੰ ਕੀ ਚਾਹੀਦਾ ਹੈਗਾ, ਹੁਨਰ ਚਾਹੀਦਾ ਹੈਗਾ, ਹੁਨਰ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਵਰਤਿਆ ਜਾਣਾ ਚਾਹੀਦਾ ਹੈਗਾ। ਸਾਡਾ ਜਿਹੜਾ ਦੇਸ਼ ਹੈ, ਉਸ ਜਿਹੜੇ ਨੌਜਵਾਨਾਂ ਦੇ ਹੁਨਰ ਨੂੰ ਵਰਤ ਕੇ ਕਿਵੇਂ ਅੱਗੇ ਜਾ ਸਕਦੇ ਆ। ਜਿਹੜੀ ਯੂਥ ਆ, ਇਹ ਵੀ ਆਪਣੇ ਹੁਨਰ ਨੂੰ ਵਰਤ ਕੇ ਦੇਸ਼ ਨੂੰ ਅੱਗੇ ਕਿਵੇਂ ਲਿਜਾ ਸਕਦੀ ਹੈ। ਉਹਨਾਂ ਹਾਲਾਤਾਂ ਵਿੱਚ ਕਈ ਚੀਜ਼ਾਂ ਹੋਰ ਵੀ ਇਕੱਠੀਆਂ ਹੋ ਜਾਂਦੀਆਂ ਨੇ, ਜਿਹਨਾਂ ਬਾਰੇ ਮੈਂ ਦੋ ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂ।
ਪੇਸ਼ ਹੈ। ਭੁੱਲਿਆ ਭਟਕਿਆ ਬੰਦਾ ਕਿੱਧਰ ਨੂੰ ਜਾ ਰਿਹਾ ਹੈ? ਭੁੱਲਿਆ ਭਟਕਿਆ ਬੰਦਾ ਕਿੱਧਰ ਨੂੰ ਜਾ ਰਿਹਾ ਹੈ? ਘਰ ਆਪਣੇ ਨੂੰ ਅੱਗ ਲਾ ਕੇ ਜਸ਼ਨ ਮਨਾ ਰਿਹਾ ਹੈ। ਪੜ੍ਹ ਲਿਖ ਕੇ ਵੀ ਫਸਿਆ ਵਹਿਮਾਂ ਭਰਮਾਂ ਵਿੱਚ, ਪੜ੍ਹ ਲਿਖ ਕੇ ਵੀ ਫਸਿਆ ਵਹਿਮਾਂ ਭਰਮਾਂ ਵਿੱਚ, ਦਿਨ ਦਿਹਾੜੇ ਥਾਂ ਥਾਂ ਧੋਖਾ ਖਾ ਰਿਹਾ ਹੈ। ਹਾਲੇ ਵੀ ਨਾ ਜਾਗੇ, ਕਦੋਂ ਫਿਰ ਜਾਗੋਗੇ? ਹਾਲੇ ਵੀ ਨਾ ਜਾਗੇ, ਕਦੋਂ ਫਿਰ ਜਾਗੋਗੇ? ਹਾਕਮ ਸਾਡੇ ਅੱਖੀਂ ਘੱਟਾ ਪਾ ਰਿਹਾ ਹੈ। ਭੱਜ ਭੱਜ ਪਾਈਆਂ ਵੋਟਾਂ ਨੇਤਾ ਸਾਡਾ ਹੈ, ਵੋਟਾਂ ਪਿੱਛੋਂ ਸਭ ਕੁਝ ਭੁੱਲਦਾ ਜਾ ਰਿਹਾ ਹੈ।
ਭਾਗ ਪ੍ਰਾਪਤ ਹੋਇਆ ਹੈ। ਮੈਂ ਉਹਨਾਂ ਨੂੰ ਸੰਸਥਾ ਵੱਲੋਂ ਜੀ ਆਇਆਂ ਆਖਦਾ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੀਆਂ ਟ੍ਰੇਡਾਂ ਦੇ ਵਿੱਚ, ਜਿਹੜੇ ਕਿੱਤਿਆਂ ਦੇ ਵਿੱਚ ਤੁਸੀਂ ਸਿਖਲਾਈ ਲੈਂਦੇ ਹੋ, ਉਹਨਾਂ ਕਿੱਤਿਆਂ ਦੀ
ਔਰ ਅੱਜ ਵਰਲਡ ਸਕਿੱਲ ਡੇ ਦੇ ਉੱਤੇ ਮੁੱਖ ਮਹਿਮਾਨ ਵਜੋਂ ਪਹੁੰਚੇ ਸਾਡੇ ਨਾਇਬ ਤਹਿਸੀਲਦਾਰ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਸਾਡੇ ਪ੍ਰਿੰਸੀਪਲ ਸਾਹਿਬ ਗੁਰਮੀਤ ਪਲਾਹੀ ਜੀ, ਸਾਡੇ ਸਮਾਜ ਸੇਵਕ ਮਦਨ ਲਾਲ ਕੋਰੋਟਾਨੀਆ ਜੀ ਔਰ ਰਮਨ ਨਹਿਰਾ ਜੀ ਸਮਾਜ ਸੇਵਕ ਔਰ ਐਲਪੀਯੂ ਤੋਂ ਬੱਚਿਓ ਔਰ ਮੇਰੇ ਸਟੂਡੈਂਟ, ਟੀਚਰ ਸਾਹਿਬਾਨ ਔਰ ਸਾਡੇ ਮੈਨੇਜਰ ਸਾਹਿਬਾਨ, ਮੈਂਬਰ ਸਾਹਿਬਾਨ, ਕਿਉਂਕਿ ਇਕੱਲੇ ਇਕੱਲੇ ਦਾ ਨਾਮ ਲਵਾਂਗਾ, ਬੜਾ ਲੰਬਾ ਸਮਾਂ ਹੋ ਜਾਏਗਾ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤਹਿਸੀਲਦਾਰ ਸਾਹਿਬ, ਇਹ ਪਲਾਹੀ ਸਾਹਿਬ ਦੀ ਦੇਣ ਆ ਜਿਹੜੀ ਸਕਿੱਲ ਡਿਵੈਲਪਮੈਂਟ ਦੇ ਉੱਤੇ ਅਸੀਂ ਸਕਿੱਲ ਦਾ ਜਿਹੜਾ ਕੰਮ ਸ਼ੁਰੂ ਕੀਤਾ ਬੱਚਿਆਂ ਨੂੰ ਟ੍ਰੇਨਿੰਗ ਦੇਣ ਦਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਹੁਣ ਟ੍ਰੇਨਿੰਗ ਲੈ ਚੁੱਕੇ ਆ ਔਰ ਆਪਣੇ ਕੰਮ ਵੀ ਖੋਲ੍ਹੇ ਆ। ਔਰ ਮੈਂ ਇੱਕ ਹੋਰ ਤੁਹਾਨੂੰ ਅੱਜ ਜ਼ਰੂਰੀ ਇੱਕ ਬੇਨਤੀ ਕਰਨੀ ਆ, ਅਕਸਰ ਅਸੀਂ ਕਰਦੇ ਆ, ਪਿੰਡਾਂ ਦੇ ਵਿੱਚ ਜਾ ਰਹੇ ਆ, ਅਸੀਂ ਜ਼ਰੂਰਤਮੰਦ ਧੀਆਂ ਦੇ ਜਿਹੜੇ ਵਿਆਹ ਕਰਨ ਜਾ ਰਹੇ ਆ 11 ਅਕਤੂਬਰ ਨੂੰ। ਉਹਦੇ ਵਿੱਚ ਲੜਕੀ ਵਾਲਿਆਂ ਨੇ ਲੜਕਾ ਆਪ ਦੇਖਿਆ ਹੋਵੇ ਔਰ ਉਹਦੇ ਵਿੱਚ ਜਿਹੜਾ ਘਰੇਲੂ ਸਮਾਨ ਹੈ ਉਹ ਵੀ ਦਿੱਤਾ ਜਾਊਗਾ ਔਰ ਨਾਲ ਨਾਲ ਜਿਹੜਾ ਰੋਟੀ ਪਾਣੀ ਦਾ ਖਰਚਾ ਆ ਉਹ ਵੀ ਸਭਾ ਵੱਲੋਂ ਕੀਤਾ ਜਾਊਗਾ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਕਿਸੇ ਪਿੰਡ ਦੇ ਵਿੱਚ, ਪੰਜਾਬ 'ਚ, ਇੰਡੀਆ 'ਚ ਜ਼ਰੂਰਤਮੰਦ ਪਰਿਵਾਰ ਹੋਵੇ, ਉਹਨਾਂ ਲੜਕੀ ਵਾਲੇ ਨੇ ਲੜਕਾ ਆਪ ਦੇਖਿਆ ਹੋਵੇ, ਲੜਕੀ ਦੀ ਉਮਰ 18 ਸਾਲ ਤੇ ਮੁੰਡੇ ਦੀ ਉਮਰ ਜਿਹੜੀ 21 ਸਾਲ ਹੈ, ਵੱਡੀਆਂ ਸ਼ਰਤਾਂ ਨੇ, ਬਾਕੀ ਸਾਰਾ ਠੀਕ ਆ। ਇਸ ਕਰਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਸਾਡਾ ਸਹਿਯੋਗ ਕਰੋ, ਕਿਉਂਕਿ 2-3 ਮਹੀਨੇ ਪਏ ਆ। ਜੇ ਕੋਈ ਜ਼ਰੂਰਤਮੰਦ ਪਰਿਵਾਰ ਹੈ, ਉਹ ਲੜਕੀ ਉਹਦੀ ਵਿਆਹੁਣ ਵਾਲੀ ਹੈ ਤਾਂ ਲੜਕਾ ਦੇਖ ਸਕਦਾ, ਮੰਗ ਸਕਦਾ, ਕਿਉਂਕਿ ਇੱਥੇ 1 ਰੁਪਈਆ ਨਹੀਂ ਲੱਗਣਾ। ਪੈਲਸ ਵਾਂਗੂ ਆਉਣਾ ਤੁਸੀਂ ਤੇ ਪੈਲਸ ਵਾਂਗੂ ਹੀ ਚੱਲ ਜਾਣਾ, ਕਿਉਂਕਿ 1 ਰੁਪਈਆ, ਹਾਲੇ ਪੈਲਸ ਦੇ ਵਿੱਚ ਤਾਂ ਫਿਰ ਪੈਸੇ ਲੱਗਦੇ ਆ, ਇੱਥੇ ਤਾਂ ਤੁਸੀਂ ਦੇਣਾ ਹੀ ਕੁਛ ਨਹੀਂ। ਠੀਕ ਹੈ ਜੀ, ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਤੁਸੀਂ ਸਾਰਾ ਸਾਡਾ ਸਹਿਯੋਗ ਕਰੋ। ਧੰਨਵਾਦ ਹੈ ਇੱਕ ਵਾਰ ਤੋਂ ਫਿਰ, ਜ਼ਿਆਦਾ ਸਮਾਂ ਨਹੀਂ ਲੈਣਾ। ਜਿੰਨੇ ਵੀ ਬੱਚੇ ਸਾਡੇ ਆਏ ਨੇ, ਸਾਰਿਆਂ ਦਾ ਧੰਨਵਾਦ।
ਦੇ ਲੋਕ ਅੱਜ ਨੌਜਵਾਨਾਂ ਲਈ ਟ੍ਰੇਨਿੰਗ ਦੇਣ ਦੇ ਮਾਮਲੇ ਦੇ ਉੱਤੇ ਜੋ ਦਿਨ ਮਨਾ ਰਹੇ ਨੇ, ਉਹ ਸੱਚਮੁੱਚ ਇੱਕ ਬਹੁਤ ਵੱਡੀ ਮਹੱਤਤਾ ਰੱਖਦਾ ਹੈ।
ਦੁਨੀਆ ਭਰ ਦੇ ਵਿੱਚ ਇੱਕ ਤਿਹਾਈ ਤੋਂ ਵੀ ਵੱਧ ਨੌਜਵਾਨ ਨੇ ਜਿਹੜੇ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਆਪਣਾ ਪੜ੍ਹਾਈ ਵੀ ਕਰ ਰਹੇ ਨੇ, ਅੱਗੋਂ ਕਿੱਤਾ ਸਿਖਲਾਈ ਦੇ ਲਈ ਯਤਨ ਵੀ ਕਰ ਰਹੇ ਨੇ ਤੇ ਆਪਣੀ ਜ਼ਿੰਦਗੀ ਨੂੰ ਥਾਂ ਸਿਰ ਕਰਨ ਦੇ ਲਈ ਉਹਨਾਂ ਵੱਲੋਂ ਲਗਾਤਾਰ ਜਿਹੜੇ ਯਤਨ ਹੋ ਰਹੇ ਨੇ। ਕਿਉਂਕਿ ਬੜਾ ਚੈਲੰਜਿੰਗ ਸਮਾਂ ਹੈ, ਇਸ ਕਰਕੇ 2014 ਦੇ ਵਿੱਚ WHO ਵੱਲੋਂ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਸਾਰੀ ਦੁਨੀਆ ਦੇ ਲੋਕਾਂ ਨੂੰ ਕਿ ਨੌਜਵਾਨਾਂ ਨੂੰ ਵੋਕੇਸ਼ਨਲ ਕਿੱਤਾ ਤਾਂ ਸਿਖਾਇਆ ਹੀ ਜਾਵੇ, ਉਹਨਾਂ ਦੇ ਲਈ ਸਿਖਲਾਈ ਦੇ ਹੋਰ ਸਾਧਨ ਵੀ ਜਿਹੜੇ ਮੁਹੱਈਆ ਕੀਤੇ ਜਾਣ। ਸੋ ਵੱਖੋ ਵੱਖਰੀਆਂ ਸਰਕਾਰਾਂ ਇਸ ਮਾਮਲੇ ਤੇ ਯਤਨਸ਼ੀਲ ਹਨ ਨੌਜਵਾਨਾਂ ਨੂੰ ਹੱਥੀਂ ਕਿੱਤਾ ਸਿਖਾਉਣ ਲਈ ਤੇ ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਦੇਣ ਲਈ। ਪਰ ਇਸ ਵਰ੍ਹੇ ਜਿਹੜੀ ਨਵੀਂ ਗੱਲ ਕੀਤੀ ਗਈ ਹੈ, ਉਹ ਹੈ ਮਸਨੂਈ ਬੁੱਧੀ ਦੀ। ਉਸ ਮਸਨੂਈ ਬੁੱਧੀ ਤੇ ਡਿਜੀਟਲ ਐਜੂਕੇਸ਼ਨ ਨੂੰ ਉਸ ਸੰਸਥਾ ਵੱਲੋਂ ਵਿਸ਼ੇਸ਼ ਤੌਰ ਤੇ ਇਸ ਸਾਲ ਦਾ ਵਿਸ਼ਾ ਚਿਤਵਿਆ ਗਿਆ ਹੈ। ਬਿਨਾਂ ਸ਼ੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਬਹੁਤ ਵੱਡਾ ਸ਼ਬਦ ਹੈ, ਜਿਸ ਦੇ ਨਾਲ ਸਮੁੱਚੀ ਮਾਨਵਤਾ ਨੂੰ ਪ੍ਰਭਾਵਿਤ ਕਰਨ ਲਈ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਇਹਦੇ ਨਾਲ ਇਹ ਮਿੱਥਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖ ਦੀਆਂ ਲੋੜਾਂ ਦੀ ਪੂਰਤੀ ਲਈ ਕੁਝ ਇੱਕ ਇਹੋ ਜਿਹਾ ਕਰਨ ਦੀ ਲੋੜ ਹੈ, ਜਿਹਦੇ ਨਾਲ ਉਹਦਾ ਜੋ ਸਮੁੱਚਾ ਵਿਕਾਸ ਵੀ ਹੋਇਆ ਹੈ, ਉਸ ਦੇ ਨਾਲ ਨਾਲ ਉਸ ਦੀਆਂ ਲੋੜਾਂ ਦੀ ਸਹੀ ਢੰਗ ਦੇ ਨਾਲ ਪੂਰਤੀ ਹੋ ਸਕੇ। ਪਰ ਮੇਰੀ ਸਮਝ ਦੇ ਵਿੱਚ ਬਿਨਾਂ ਸ਼ੱਕ ਇਸ ਮੰਤਵ ਲਈ ਜੋ ਨਿੱਠਿਆ ਗਿਆ ਹੈ, ਉਸ ਨੂੰ ਅੱਗੋਂ ਵਰਤਣ ਦੀ ਲੋੜ ਹੈ, ਪਰ ਮਨੁੱਖ ਦੀ ਥਾਂ ਜਿਹੜੀ ਹੈ ਉਹ ਮਸਨੂਈ ਬੁੱਧੀ ਵਾਲਾ ਜਿਹੜਾ ਪ੍ਰੋਜੈਕਟ ਹੈ, ਨਹੀਂ ਲੈ ਸਕਦਾ, ਕਿਉਂਕਿ ਮਨੁੱਖ ਦੀ ਸੋਚ, ਨੈਤਿਕਤਾ ਵਾਲੀ ਗੱਲ, ਉਸ ਦੇ ਦਿਮਾਗ ਦੇ ਵਿਕਸਿਤ ਹੋਣ ਦੀ ਗੱਲ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਮਨੁੱਖ ਦੇ ਆਪਣੇ ਦਿਮਾਗ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਮਨੁੱਖ ਇਸ ਪ੍ਰਕਿਰਤਿਕ ਸ੍ਰਿਸ਼ਟੀ ਦੇ ਵਿੱਚ ਇਹੋ ਜਿਹੀ ਇਕਾਈ ਹੈ ਜਿਸ ਦਾ ਮੁਕਾਬਲਾ ਸ਼ਾਇਦ ਕੀਤਾ ਹੀ ਨਹੀਂ ਜਾ ਸਕਦਾ। ਬਿਨਾਂ ਸ਼ੱਕ ਮਸ਼ੀਨੀਕਰਨ ਦੇ ਨਾਲ ਉਸ ਦਾ ਬਦਲ ਲੱਭਣ ਦਾ ਯਤਨ ਕੀਤਾ ਗਿਆ ਹੈ, ਡਿਜੀਟਲ ਐਜੂਕੇਸ਼ਨ ਨੂੰ ਅੱਗੋਂ ਲਿਆਂਦਾ ਗਿਆ ਹੈ। ਹੁਣ ਭਰਮਾਉਣ ਲਈ ਮਸਨੂਈ ਬੁੱਧੀ ਦਾ ਪ੍ਰਯੋਗ ਜਿਹੜਾ ਹੈ, ਉਸ ਨੂੰ ਪਹਿਲ ਦਿੱਤੀ ਜਾ ਰਹੀ ਹੈ। ਬਿਨਾਂ ਸ਼ੱਕ ਨੌਜਵਾਨਾਂ ਨੂੰ ਇਸ ਨੂੰ ਵਰਤਣਾ ਚਾਹੀਦਾ, ਪਰ ਮਸਨੂਈ ਬੁੱਧੀ ਦੇ ਗੁਲਾਮ ਹੋ ਕੇ ਨਹੀਂ ਰਹਿ ਜਾਣਾ ਚਾਹੀਦਾ। ਇਹ ਮਨੁੱਖ ਦੇ ਲਈ ਬਹੁਤ ਵੱਡੇ ਚੈਲੰਜ ਦਾ ਸਮਾਂ ਹੈ। ਨੌਜਵਾਨਾਂ ਲਈ ਇੱਕੋ ਗੁਜ਼ਾਰਿਸ਼ ਕਿ ਉਹ ਵੱਧ ਤੋਂ ਵੱਧ ਸਿੱਖਣ, ਟ੍ਰੇਨਿੰਗ ਪ੍ਰਾਪਤ ਕਰਨ ਔਰ ਉਹ ਟ੍ਰੇਨਿੰਗ ਪ੍ਰਾਪਤ ਕਰਨ ਤੋਂ ਬਾਅਦ ਮਨੁੱਖਤਾ ਦੇ ਭਲੇ ਲਈ ਯਤਨਸ਼ੀਲ ਹੋਣ। ਬਹੁਤ ਬਹੁਤ ਧੰਨਵਾਦ। ਅੱਜ ਸਰਬ ਨੌਜਵਾਨ ਸਭਾ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ, ਇਸ ਦੇ ਵਿੱਚ ਸੋਸ਼ਲ ਵਰਕ ਕਰਨ ਵਾਲੇ ਐਲਪੀਯੂ ਦੇ ਵਿਦਿਆਰਥੀ ਤੇ ਸ਼ਹਿਰ ਦੇ ਜਾਣੇ ਮਾਨੇ ਔਰ ਵਿਦਿਆਰਥੀ ਸ਼ਾਮਲ ਹੋਏ ਨੇ। ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ।
ਜਿਹੜਾ ਪ੍ਰੋਗਰਾਮ ਸੀਗਾ ਵਰਲਡ ਯੂਥ ਸਕਿੱਲਸ ਡੇ ਦੇ ਉੱਪਰ, ਤਾਂ ਇਹ ਆਰਗੇਨਾਈਜ਼ ਕੀਤਾ ਗਿਆ ਸੀ ਜਿਹੜੀ ਸੀਗੀ ਸਰਬ ਨੌਜਵਾਨ ਸਭਾ ਵੱਲੋਂ ਤੇ ਨਾਲ ਇਹਨਾਂ ਦਾ ਕੋਆਪਰੇਸ਼ਨ ਇਹਨਾਂ ਨੂੰ ਮਿਲਿਆ ਸੀਗਾ ਐਲਪੀਯੂ ਦੇ ਕੁਝ ਸਟੂਡੈਂਟਸ ਵੱਲੋਂ, ਜੋ ਸੋਸ਼ਲ ਵਰਕਰ ਦੇ ਤੌਰ 'ਤੇ ਮਤਲਬ ਆਪਣੀ ਡਿਗਰੀ ਪ੍ਰਾਪਤ ਕਰ ਰਹੇ ਨੇ ਉੱਥੇ, ਤੇ ਉਹਨਾਂ ਵੱਲੋਂ ਦੋਨਾਂ ਦੇ ਮਤਲਬ ਕੋਲੈਬੋਰੇਸ਼ਨ ਦੇ ਨਾਲ ਜਿਹੜਾ ਅੱਜ ਫੰਕਸ਼ਨ ਸੀਗਾ ਉਹ ਅਟੈਂਡ ਕੀਤਾ ਗਿਆ ਤੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ ਐਨਐਸਕਿਊਐਫ ਦੀ ਡਿਫਰੈਂਟ ਡਿਫਰੈਂਟ ਟ੍ਰੇਡਸ ਦੇ ਬਾਰੇ ਜਿਹੜਾ ਬੱਚਿਆਂ ਨੂੰ ਦੱਸਿਆ ਗਿਆ ਤੇ ਬੱਚਿਆਂ ਨੂੰ ਇਹ ਵੀ ਦੱਸਿਆ ਗਿਆ ਕਿ ਤੁਸੀਂ ਕਿਸ ਤਰੀਕੇ ਨਾਲ ਡਿਫਰੈਂਟ ਡਿਫਰੈਂਟ ਸਕਿੱਲਸ ਪ੍ਰਾਪਤ ਕਰ ਸਕਦੇ ਹੋ ਤੇ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਜਿਹੜੇ ਸੰਭਾਵੀ ਖੇਤਰ ਨੇ ਜਿੱਥੇ ਤੁਸੀਂ ਆਪਣਾ ਫਿਊਚਰ ਜਿਹੜਾ ਉਹ ਪ੍ਰਾਪਤ ਸਿਕਿਉਰ ਕਰ ਸਕਦੇ ਹੋ। ਤੇ ਨਾਲ ਸਾਡੇ principal sir, retired principal sir ਤੇ ਆਪਣੇ ਇਸ ਆਰਗੇਨਾਈਜੇਸ਼ਨ ਦੇ ਡਿਫਰੈਂਟ ਡਿਫਰੈਂਟ ਜਿਹੜੇ ਸੀਗੇ ਪਰਸਨ ਸੀ, ਉਹ ਵੀ ਇੱਥੇ ਪ੍ਰੈਜ਼ੈਂਟ ਸਨ ਤੇ ਨਾਲ ਤਕਰੀਬਨ 150 ਦੇ ਕਰੀਬ ਜਿਹੜੇ ਸਟੂਡੈਂਟ ਸਾਡੇ ਕੋਲ ਪਹੁੰਚੇ ਹੋਏ ਸੀ ਤੇ ਸਾਰੀ ਜਿਹੜੀ ਪ੍ਰੋਪਰ ਇਹ ਸਾਰਾ ਫੰਕਸ਼ਨ ਸੀਗਾ ਬਹੁਤ ਵਧੀਆ ਰਿਹਾ। ਤੇ ਮੈਂ ਇਸ ਸਭਾ ਦੇ ਮੈਂਬਰਾਂ ਨੂੰ ਇਹ ਵੀ ਕਹਾਂਗਾ ਕਿ ਇਸ ਤਰੀਕੇ ਜਿਹੜੇ ਫੰਕਸ਼ਨ ਨੇ ਉਹ ਕੰਟੀਨਿਊਸਲੀ ਆਰਗੇਨਾਈਜ਼ ਕਰਦੇ ਰਹਿਣ ਤਾਂ ਕਿ ਬੱਚਿਆਂ ਨੂੰ ਇੱਕ ਚੰਗੀ ਦਿਸ਼ਾ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।